ਦਾ ਜੁਵਤੀ 13 14 ਦੀ ਰਾਤ ਦੀ ਗੱਲ ਆ ਦਰਮਿਆਨੀ ਰਾਤ ਦੋ ਗਰੁੱਪਾਂ ਦਾ ਪਹਿਲਾਂ ਵੀ ਟਕਰਾਅ ਸਰਪਾਜੀ ਕੋਈ ਚੱਲਦੀ ਸੀ 13 14 ਦੀ ਰਾਤ ਨੂੰ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਜਿਹੜੇ ਇੰਜਰਡ ਹੋਏ ਸੀ ਜਿਹਦੇ ਰਿਗਾਰਡਿੰਗ ਐਸਆਈਪੀ ਨੰਬਰ 20 ਅੰਡਰ ਸੈਕਸ਼ਨ 307 325 323 148 94 341 ਦੇ ਤਹਿਤ ਪਰਚਾ ਦਰਜ ਕੀਤਾ ਸੀ ਅਮਿਤ ਕੁਮਾਰ ਜਿਹੜਾ ਜਿਹੜਾ ਇੰਦੀ ਸਟੇਟਮੈਂਟ ਤੇ ਉਸ ਤੋਂ ਬਾਅਦ ਜਿਹੜੀ ਪ੍ਰਦੀਪ ਸਿੰਘ ਦੀ ਜਿਹੜੀ ਕੱਲ ਡੈਥ ਹੋਈ ਦੀ ਆ ਫਿਰ ਇਹ ਸੈਕਸ਼ਨ 302 ਦਾ ਮਰਡਰੀ ਦਾ ਵਧਾ ਕੀਤਾ ਜਿਹਦੇ ਵਿੱਚ ਅਸੀਂ ਦੋ ਮੌਲਯਮ ਜਿਹੜੇ ਆ ਗੁਰਪ੍ਰੀਤ ਲੀਆ ਸੁਪੀ ਸਨੁ ਫਰਦੀਪ ਸਿੰਘ ਔਰ ਉਹਨਸਮਾਜ ਸਨੁ ਮਜੀਤ ਬਾਸ ਇਹ ਜਿਹੜੇ ਅਰੈਸਟ ਕੀਤੇ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਇਸ ਤੋਂ ਬਿਨਾ ਮਾਨਯੋਗ ਐਸਐਸਪੀ ਸਾਹਿਬ ਦੀ ਅਧਿਤਤਾ ਤੇ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਸੀਏ ਤੇ ਆਪਣੇ ਦੋਨਾਂ ਥਾਣਿਆਂ ਦੀਆਂ ਤਿੰਨ ਪਾਰਟੀਆਂ ਜਿਹੜੀਆਂ ਅਡੱਡ ਸਪੈਚ ਕੀਤੀਆਂ ਹੋਈਆਂ ਜਿਹੜੇ ਬਾਕੀ ਵੀ ਮੌਲਯਮ ਆ ਉਹ ਛੇਤੀ ਕਾਬੂ ਕਰ ਲਏ ਜਾਣਗੇ ਸਰ ਮਾਮਲਾ ਕੀ ਸੀਗਾ ਜੀ ਮਾਮਲਾ ਇਹਦਾ ਲੜਾਈ ਝਗੜਾ ਮਾੜਾ ਮੋਟਾ ਪਹਿਲਾਂ ਹੋਇਆ ਹੋਣਾ ਉਦੋਂ ਬਾਅਦ ਹੀ ਏਡੀ ਜਿਹੜੀ ਇਹ ਗੱਲ ਇਹਨਾਂ ਨੇ ਬਦਾਈ ਇਹ ਕੋਈ ਨਸ਼ੇ ਦਾ ਕਾਰੋਬਾਰ ਦਾ ਵੀ ਕੋਈ ਤਾਲੁਕਾ ਤੇ ਨਹੀਂ ਇਹਨਾਂ ਦੇ ਵਿੱਚ ਜਿਹੜੇ ਗੁਸ਼ਿਕ ਮੁੱਲਯਮ ਆ ਜਿਨ੍ਹਾਂ ਦੇ ਸਾਡੇ ਆ ਫਿਗਰ ਹੋ ਰਹੇ ਆ ਦਰਾਨੇ ਇਨਵੈਸਟੀਗੇਸ਼ਨ ਉਹਨਾਂ ਦੇ ਨਸ਼ੇ ਦੇ ਪਰਚੇ ਵੀ ਛੋਟੇ ਛੋਟੇ ਪਹਿਲਾਂ ਹੈਗੇ ਇੱਕ ਇੱਕ ਦੋ ਦੋ ਇਸ ਇਸ ਗੈਂਗਵਾਲ ਦਾ ਲੋਕੀ ਚਿੰਤਾ ਦਾ ਵਿਸ਼ਾ ਜੀ ਜਿਹੜੀ ਪੁਰਸੋਂ ਲੋਕੀ ਸ਼ਕਤ ਕਮ ਤਾਂ ਉਠਾਈ ਜਾਂਦੀ ਹੈ ਜੀ ਸਾਡੇ ਵੱਲੋਂ ਜਿਹੜਾ ਗੈਰ ਕਾਨੂੰਨੀ ਐਂਸਰ ਹੈ ਬਿਲਕੁਲ ਸਖਤੀ ਨਾਲ ਇਹਨਾਂ ਨੂੰ ਪੇਸ਼ ਆਵਾਂਗੇ ਕਾਨੂੰਨੀ ਤੌਰ ਤੇ ਵੀ ਤੇ ਹਰ ਤਰ੍ਹਾਂ ਦੀ ਸਖਤੀ ਕੀਤੀ ਜਾਊਗੀ ਜਿਹੜੀ ਆ ਬਦਮਾਸ਼ੀ ਹੈ ਬਿਲਕੁਲ ਵੀ ਕਿਸੇ ਵੀ ਕਿਉਂ ਦੇ ਟੋਲਰੇਟ ਨਹੀਂ ਕੀਤੀ ਜਾਊਗੀ ਬਿਲਕੁਲ ਸਖ ਸੈਕਸ਼ਨ ਦੇ ਤਦ ਬੁੱਕ ਕਰਾਂਗੇ ਸਰ ਕੋਈ ਵੈਪਨ ਵਗੈਰਾ ਵੀ ਮਿਲੇ ਆਉਣਾ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਕੁਝ ਨਹੀਂ ਅਜੇ ਇਹ ਤਫਤੀਸ਼ ਦਾ ਪਾਰਟ ਹੈ ਕਿਉਂਕਿ ਵੈਪਨ ਵੀ ਦੇ ਵਿੱਚ ਜਿਹੜੇ ਡੰਡੇ ਤੇ ਕਿਰਪਾਨਾਂ ਹੀ ਵਰਤੀਆਂ ਗਈਆਂ ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ ਜੀ ਮਾਮਲਾ ਜੇ ਤਿੰਨ ਤੇ ਬਾਈ ਨੇਮ ਹੈ ਬਾਕੀ ਅਨੁਛਤੇ ਨੇ ਪੰਜ ਇਹ ਸਾਡੀ ਤਤੀਸ਼ ਦਾ ਪਾਰਟ ਆ ਉਹ ਕੈਰੀ ਹੋਣਾ ਫਿਰ ਤੁਹਾਨੂੰ ਬਾਅਦ ਵਿੱਚ ਡਿਸਕਲੋਜ਼ ਕਰਦਾ ਸਰ ਇੱਕ ਸ਼ਹਿਰ ਦੇ ਵਿੱਚ ਕਾਲੇ ਸ਼ੀਸ਼ੇ ਮੰਨ ਲਓ ਕਿ ਲਗਾ ਕੇ ਗੱਡੀ ਆਮ ਕੋ ਮਰੀਆਂ ਨੇ ਆਂ ਹੀ ਵਿੱਚ ਮੰਨ ਲਓ ਕਿ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਖਤਮ ਹੋਇਆ ਕੱਲ ਨੂੰ ਤੇ ਉਹਦੇ ਵਿੱਚ ਮੰਨ ਲਓ ਕਿ ਕੀ ਕਹਿ ਸਕਦੇ ਆਪਾਂ ਮੰਨ ਕੇ ਵੀ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਚਾ ਉਹਨਾਂ ਦੇ ਮੰਨ ਲਓ ਕਿ ਕੀ ਸਿਸਟਮ ਆ ਵੀ ਉਹਨਾਂ ਤੇ ਉਹਨਾਂ ਨੂੰ ਕੋਈ ਨਾ ਫਿਰੀ ਪਾ ਰਹੀ ਤੇ ਕਾਲੇ ਸ਼ੀਸ਼ੇ ਵਾਲੀ ਆ ਤੁਸੀਂ ਅੱਜ ਮੇਰੇ ਧਿਆਨ ਚ ਲੈ ਆਂਦਾ ਅੱਜ ਜੀ ਅਸੀਂ ਜਿਹੜਾ ਅੱਜ ਅੱਜ ਤੋਂ ਸ਼ੁਰੂ ਕਰਾਂਗੇ ਜਿਹੜੇ ਕਾਲੇ ਸ਼ਿਸ਼ਿਆਂ ਨੇ ਜਿੰਨੇ ਵੀ ਐ ਉਹ ਫਿਲਮਾਂ ਦਾ ਤਰਾਮਾਂਗੇ ਵੀ ਤਾਂ ਚਲਾਨ ਵੀ ਕਰਾਂਗੇ ਟੈਕ ਟੈਕ ਦੇ ਨਾਲ ਵੀ ਸਰ ਆਪਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੋਤਾਂ ਪਿੱਛੇ ਜੇ ਹੁੰਦੇ ਨੇ ਤੇ ਹੁਣ ਵੀ ਆ ਇੱਕ ਰਤੀਪੁਰ ਦੇ ਨੌਜਵਾਨ ਦੀ ਇੱਕ ਲਖਵਾਲੀ ਦੀ ਜਿਹੜੇ ਸੜਕ 'ਤੇ ਪਿਆ ਮੁੰਡਾ ਮਿਲਿਆ ਤੇ ਉਹਨਾਂ ਬਾਰੇ ਕੀ ਕੁਛ ਹੈ ਇਹ ਸਾਡੀ ਅਪੀਲ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਣੋ ਡੀਜੀਪੀ ਸਾਹਿਬ ਬਣੋ ਤੇ ਪੰਜਾਬ ਸਰਕਾਰ ਬਣੋ ਇਹ ਦੇ ਤਰ੍ਹਾਂ ਸਾਨੂੰ ਤੁਹਾਡੇ ذریعے ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹਨਾ ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗੇ ਆ ਉਹ ਆਪ ਮਾਰੇ ਮੁਰੇ ਹੋ ਗਏ ਸਾਡੇ ਫੋਨ ਨੰਬਰ ਹੈ ਮੇਰਾ ਸਰਕਾਰੀ ਨੰਬਰ ਹੈ ਸਟੂ ਸਾਹਿਬ ਦਾ ਸਰਕਾਰੀ ਨੰਬਰ ਹੈ ਉਹ ਤੇ ਸਾਡੇ ਦਿਨ ਜਾਂ ਰਾਤ ਵੇਲੇ ਜਦੋਂ ਵੀ ਟਾਈਪ ਕਰ ਸਕਦੇ ਜਿਹਦਾ ਕਿਸੇ ਦਾ ਬੱਚਾ ਐਡਿਕਟਡ ਹੈ ਸਾਡੀ ਪ੍ਰਾਇਮਰੀ ਤੌਰ ਤੇ ਡਿਊਟੀ ਆ ਉਸ ਬੱਚੇ ਨੂੰ ਚੰਗੀ ਸੰਗ ਦੇ ਵਿੱਚ ਲਿਆਣਾ ਦਾ ਨਸ਼ਾ ਛਡਾਣਾ ਉਹਨੂੰ ਅਸੀਂ ਡੀਡਿਕਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ ਜੇ ਕੋਈ ਵੇਚਣ ਵਾਲਾ ਹੈ ਪੈਡਲਰ ਉਹਨੂੰ ਅਸੀਂ ਬੁੱਕ ਕਰਾਂਗੇ ਤੇ ਉਹਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜੀ ਸਾਡੀ ਸਪਲਾਈ ਲਾਈਨ ਟੁੱਟ ਸਕੇ ਜਿਹੜੀ ਸਾਡੀ ਹੋਰ ਜੂਥ ਹੈ ਉਹ ਇਸ ਬਾੜੇ ਜਿਹੜੀ ਦਲਦਲ ਦੇ ਵਿੱਚ ਵੱਤ ਸਕੇ ਸਾਡੀ ਹਰ ਸੰਭਵ ਕੋਸ਼ਿਸ਼ ਹੋਊਗੀ ਮੇਰੀ ਤੇ ਮੇਰੀ ਆਪਣੀ ਟੀਮ ਦੀ ਸਾਰੀ ਦੀ ਤੇ ਸਰਕਾਰ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਵਾਰ-ਵਾਰ ਹਦਾਇਤਾਂ ਵੀ ਇਹੀ ਨੇ ਮੇਰੀ ਰਿਕਵੈਸਟ ਤੁਹਾਡੇ ਜਿਹੜੀ ਸਾਰੇ ਲੋਕਾਂ ਨੂੰ ਫੇਰ ਵੀ ਦੁਬਾਰਾ ਫੇਰ ਅਪੀਲ ਕਰਨੀ ਚਾਹਨਾ ਕੋਈ ਵੀ ਤੁਹਾਡੇ ਕੋਲ ਵੇਚਣ ਵਾਲਾ ਹੈ ਕੋਈ ਉਹਦਾ ਗੱਡੀ ਨੰਬਰ ਦੇ ਦਿਓ ਸਾਨੂੰ ਇਹ ਵਾਰ ਸ਼ਹਿਰ ਚ ਕੋਈ ਇਹ ਤੋਂ ਬਿਨਾ ਪਟਾਕੇ ਟੂਕੇ ਮਾਰਨ ਵਾਲੇ ਕਾਲੇ ਸ਼ੀਸ਼ਿਆਂ ਵਾਲਾ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਕੋ ਤੁਸੀਂ ਦਾ ਸਿਰਫ ਗੱਡੀ ਨੰਬਰ ਨੋਟ ਕਰ ਲਓ ਉਹ ਸਾਨੂੰ ਸਿਰਫ ਮੈਸੇਜ ਕਰ ਦਿਓ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜਾ ਐਕਸ਼ਨ ਲੈ ਸਕੀਏ ਸ਼ਹਿਰ ਚ ਹੁੱਲੜਵਾਦੀ ਬਹੁਤ ਜ਼ਿਆਦਾ ਆ ਮੋਟਰਸਾਈਕਲਾਂ ਤੇ ਮੁੰਡੇ ਨਾ ਆਮ ਤਲਵਾਰਾਂ ਲੈ ਕੇ ਘੁੰਮਦੇ ਵੀ ਹੈ ਬਈ ਜੀ ਇਹ ਬਿਲਕੁਲ ਹੁਣ ਆਇਆ ਤੁਹਾਨੂੰ ਪੰਜ ਚਰ ਦਿਨ ਹੀ ਦਿਖ ਜੂਗਾ ਇਹ ਦਾ ਅਫਸਰ ਨਫਰੀ ਦੀ ਬਹੁਤ ਘਾਟ ਆ ਉਹਦੇ ਕਰਕੇ ਵੀ ਤੁਸੀਂ ਮੰਨਦੇ ਹੋ ਵੀ ਇਹ ਸਾਰਾ ਕੁਝ ਹੋ ਰਿਹਾ ਹੈ ਨਫਰੀ ਦੀ ਕਾਰਤਾ ਮਹਿਸੂਸ ਹੁੰਦੀ ਹੈ ਉਹਦੇ ਲਈ ਕੋਈ ਨਹੀਂ ਲਾਰੇ ਜੀ ਸਾਡੇ ਸੀਨੀਅਰ ਅਫਸਰ ਜਿਹੜੀ ਹੋਰ ਨਵੀਂ ਰਿਕਰੂਟਮੈਂਟ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਹੈ ਉਹ ਜਿਵੇਂ ਟ੍ਰੇਨਿੰਗ ਕਰਕੇ ਆਉਂਦੇ ਆ ਉਦੋਂ ਨਫਰੀ ਪੂਰੀ ਹੋ ਜੂਗੀ ਠੀਕ ਠੀਕ ਥੈਂਕ ਯੂ